ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਲਿਆ। ਦਰਅਸਲ ਕੋਈ ਵੀ, ਚਾਹੇ ਕੋਈ ਆਮ ਇਨਸਾਨ ਹੋਵੇ, ਚਾਹੇ ਫਿਰ ਮਿਡਲ ਕਲਾਸ ਬੰਦਾ ਹੋਵੇ, ਚਾਹੇ ਫਿਰ ਗਰੀਬ ਵਰਗ ਦਾ ਬੰਦਾ ਹੋਵੇ, ਅਸੀਂ ਅਕਸਰ ਵੱਡੇ ਅਫਸਰਾਂ ਦੇ ਕੋਲ ਜਾਂਦੇ ਹਾਂ ਆਪਣੇ ਕੰਮ ਕਰਵਾਉਣ ਦੇ ਲਈ, ਪਰ ਜੇਕਰ ਉਹੀ ਅਫਸਰ ਲੱਖਾਂ ਦੀ ਰਿਸ਼ਵਤ ਮੰਗਣ ਲੱਗ ਜਾਣ ਤਾਂ ਫਿਰ ਇਸ ਦੇਸ਼ ਦਾ ਕੀ ਬਣੇਗਾ? ਅਜਿਹਾ ਹੀ ਹੋਇਆ ਇੱਕ ਆਈਏਐਸ ਅਧਿਕਾਰੀ ਦੇ ਨਾਲ। ਵੱਡੇ ਅਫਸਰ ਦੇ ਵੱਲੋਂ ਦਰਅਸਲ 20 ਲੱਖ ਰੁਪਏ ਦੀ ਰਿਸ਼ਵਤ ਤੱਕ ਮੰਗ ਲਈ ਜਾਂਦੀ ਹੈ। ਹਾਲਾਂਕਿ ਜਿਸ ਸ਼ਖਸ ਦੇ ਕੋਲੋਂ ਕਿਸ ਮਾਮਲੇ ਦੇ ਵੱਲੋਂ ਰਿਸ਼ਵਤ ਮੰਗੀ ਗਈ ਹੈ, ਇਸ ਮਾਮਲੇ ਬਾਰੇ ਹਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਰਹੀ ਹੈ, ਪਰ ਉਸ ਸ਼ਖਸ ਨੇ ਕਿਹਾ ਕਿ ਆਈਏਐਸ ਅਧਿਕਾਰੀ ਨੇ ਕਿਹਾ ਕਿ ਤੁਹਾਡਾ ਕੰਮ ਕਰਵਾਉਣ ਦੇ ਬਦਲੇ ਤੁਹਾਨੂੰ 20 ਲੱਖ ਰੁਪਏ ਜਿਹੜਾ ਰਿਸ਼ਵਤ ਦੇਣੀ ਪਏਗੀ। ਤਾਂ ਜਦੋਂ ਵਿਜੀਲੈਂਸ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ, ਰੰਗੇ ਹੱਥੀਂ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਤੁਸੀਂ ਤਸਵੀਰਾਂ ਦੇਖੋ, ਗੱਥੀਆਂ ਕਿਵੇਂ ਨੋਟਾਂ ਦੀਆਂ ਪੂਰੇ ਬੈੱਡ ਦੇ ਉੱਤੇ ਵਿਛੀਆਂ ਹੋਈਆਂ ਨੇ। ਜੀ ਹਾਂ, 5-500 ਦੇ ਨੋਟ ਦੱਸੇ ਜਾ ਰਹੇ ਨੇ। ਤਾਂ ਇਹ ਜਿਹੜੀ ਰਕਮ ਹੈ ਟੋਟਲ 10 ਲੱਖ ਰੁਪਏ ਦੀ ਰਕਮ ਦੱਸੀ ਜਾ ਰਹੀ ਹੈ। ਉਸ ਸ਼ਖਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਆਈਏਐਸ ਅਧਿਕਾਰੀ ਦੇ ਉੱਤੇ। ਉਹਨੇ ਕਿਹਾ ਕਿ 20 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਜਦੋਂ ਪਹਿਲੀ ਕਿਸ਼ਤ ਉਹ 10 ਲੱਖ ਦੀ ਦੇਣ ਗਿਆ ਤਾਂ ਦਰਅਸਲ ਉਹ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਬਾਬਤ ਸੂਚਿਤ ਕਰਕੇ ਚਲਾ ਗਿਆ ਸੀ ਕਿ ਦੇਖੋ, ਇੱਕ ਵੱਡੇ ਅਫਸਰ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ, ਜੇਕਰ ਮੇਰੇ ਤੋਂ ਰਿਸ਼ਵਤ ਮੰਗੀ ਹੈ ਤਾਂ ਸੋਚੋ ਹੋਰ ਕਿੰਨੇ ਜਣਿਆਂ ਤੋਂ ਰਿਸ਼ਵਤ ਦੀ ਮੰਗ ਕੀਤੀ ਹੋਏਗੀ। ਤਾਂ ਜਿਸ ਦੇ ਬਾਬਤ ਚੱਲਦਿਆਂ ਉਸ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਜਦੋਂ ਜੋ ਸ਼ਖਸ ਹੈ ਜਿਹੜਾ 10 ਲੱਖ ਰੁਪਏ ਦੀ ਪਹਿਲੀ ਕਿਸ਼ਤ ਆਈਏਐਸ ਅਧਿਕਾਰੀ ਨੂੰ ਦੇਣ ਪਹੁੰਚਦਾ ਹੈ, ਲੱਖਾਂ ਰੁਪਏ ਦੇਣ ਪਹੁੰਚਦਾ ਹੈ, ਵਿਜੀਲੈਂਸ ਦੀਆਂ ਟੀਮਾਂ ਮੌਕੇ ਤੇ ਹੀ ਉਸ ਨੂੰ ਦਬੋਚ ਲੈਂਦੀਆਂ ਨੇ, ਮੌਕੇ ਤੇ ਹੀ ਆ ਕੇ ਉਸ ਨੂੰ ਰੰਗੇ ਹੱਥੀਂ ਫੜ ਲੈਂਦੀਆਂ ਨੇ। ਪਰ ਦੱਸ ਦਈਏ ਕਿ ਵੱਡੇ ਅਫਸਰ ਦੇ ਕੋਲੇ ਦੇਣ ਲਈ ਕੋਈ ਵੀ ਜਵਾਬ ਨਹੀਂ ਹੁੰਦਾ, ਕਿਉਂਕਿ ਇਸ ਵੇਲੇ ਉਹ ਪੂਰੇ ਜੰਜਾਲ ਦੇ ਵਿੱਚ ਫਸ ਚੁੱਕਾ ਹੁੰਦਾ ਹੈ। ਇੱਕ ਪਾਸੇ ਉਹ ਸ਼ਖਸ ਜਿਸ ਨੇ ਕੰਪਲੇਂਟ ਕੀਤੀ ਸੀ, ਸ਼ਿਕਾਇਤ ਕੀਤੀ ਸੀ, ਤੇ ਦੂਸਰੇ ਪਾਸੇ 10 ਲੱਖ ਰੁਪਏ ਦੀਆਂ ਗੱਥੀਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਬੈੱਡ ਦੇ ਉੱਤੇ ਕਿਵੇਂ ਨੋਟਾਂ ਦੀਆਂ ਗੱਥੀਆਂ ਵਿਛੀਆਂ ਹੋਈਆਂ ਨੇ। ਹਾਲਾਂਕਿ ਕਿਸ ਕੇਸ ਦੇ ਵਿੱਚ ਰਿਸ਼ਵਤ ਮੰਗੀ ਗਈ ਸੀ, ਇਸ ਬਾਰੇ ਕੋਈ ਵੀ ਜਾਣਕਾਰੀ ਹਜੇ ਸਾਹਮਣੇ ਜਿਹੜੀ ਨਹੀਂ ਆਈ ਹੈ। ਸੋ ਇਸ ਦੇ ਵਿੱਚ ਵੇਲੇ ਜੋ ਵੀ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ।